ਕਿਲੋ ਖੀਰਾ ਪਾਓ, 10 ਰੁਪਏ ਕਿਲੋ, 10 ਰੁਪਏ ਕਿਲੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਵੀਰਿਓ, ਇੱਕ ਕਿਸਾਨ ਦੀ ਅੱਜ ਮੈਂ ਵੀਡੀਓ ਦੇਖ ਰਿਹਾ ਸੀਗਾ ਤੇ ਉਹ ਕਿਸਾਨ ਜਿਹੜਾ ਕਹਿ ਰਿਹਾ ਸੀਗਾ ਕਿ ਮੈਂ ਬਹੁਤ ਸਾਰਾ ਖੀਰਾ ਲਾਇਆ ਹੋਇਆ, ਲੇਕਿਨ ਮੰਡੀ ਦੇ ਵਿੱਚ ਭਾਅ ਨਹੀਂ ਮਿਲ ਰਿਹਾ ਮੈਨੂੰ ਉਸ ਖੀਰੇ ਦਾ। ਮੇਰੇ ਹਿਸਾਬ ਨਾਲ ਉਹ ਕਹਿ ਰਿਹਾ ਸੀਗਾ ਕਿ 200 ਰੁਪਏ ਦਾ ਟੋਟਾ ਹੋਣਾ ਉਹਦੇ ਵਿੱਚ, ਮੈਨੂੰ ਲੱਗਦਾ ਸ਼ਾਇਦ ਉਹਦਾ ਕੁਆਂਟਲ ਖੀਰਾ ਹੋਊਗਾ, ਸ਼ਾਇਦ ਹੋ ਸਕਦਾ ਕਿ 50 ਕਿਲੋ ਖੀਰਾ ਹੋ ਸਕਦਾ। ਹੁਣ ਮੈਂ ਤੁਹਾਨੂੰ ਇੱਕ ਗਰਾਊਂਡ ਰਿਐਲਿਟੀ ਦਿਖਾਉਂਦਾ ਹਾਂ। ਹੁਣ ਦੋਸਤੋ, ਗੱਲਬਾਤ ਇਹ ਹੈ ਕਿ ਇਹ ਵੀਰਾ ਨਾ ਜਿਹੜਾ, ਭਾਜੀ ਰੇਟ ਕੀ ਆ ਤੁਹਾਡਾ ਅੱਜ?
ਰੇਟ ਜੀ 10 ਰੁਪਏ ਕਿਲੋ।
10 ਰੁਪਏ ਕੀ ਖੀਰਾ?
ਖੀਰਾ 10 ਰੁਪਏ ਕਿਲੋ, ਘੀਆ 20 ਰੁਪਏ ਕਿਲੋ ਜੀ।
ਘੀਆ 20 ਰੁਪਏ ਕਿਲੋ ਹੈ ਨਾ। ਤੇ ਗੱਲਬਾਤ ਮੈਂ ਦੋਸਤੋ ਇਹੀ ਕਹਿਣਾ ਚਾਹੁੰਦਾ ਕਿ ਪੂਰਾ ਧੱਕਾ ਪੈ ਰਿਹਾ ਵੀ ਮੇਰੇ ਹਿਸਾਬ ਨਾਲ ਅੱਧੇ ਘੰਟੇ ਦੇ ਵਿੱਚ ਜਿੰਨਾ ਵੀ ਸਮਾਨ ਆ ਸਾਰਾ ਖਾਲੀ ਹੋ ਜਾਣਾ, ਕਿਉਂਕਿ ਬਹੁਤ ਸਾਰੇ ਭੈਣ ਭਰਾ ਇੱਥੇ ਲੈ ਰਹੇ ਨੇ ਬਾਈ ਤੋਂ ਸਮਾਨ, ਘੀਆ ਵੀ ਲੈ ਰਹੇ ਆ, ਖੀਰੇ, ਕਿਉਂਕਿ ਇਹ ਘਰ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਰਸੋਈ ਦੇ ਵਰਤੋਂ ਦੀਆਂ ਚੀਜ਼ਾਂ, ਹਰੇਕ ਭੈਣ ਭਰਾ ਆਪਣਾ ਬ੍ਰੇਕਫਾਸਟ ਦੇ ਵਿੱਚ, ਲੰਚ ਦੇ ਵਿੱਚ ਜਾਂ ਡਿਨਰ ਦੇ ਵਿੱਚ ਸਲਾਦ ਜ਼ਰੂਰ ਖਾਂਦਾ। ਮੈਨੂੰ ਲੱਗਦਾ ਵੀ ਅੱਧੇ ਘੰਟੇ ਦੇ ਵਿੱਚ ਆਹ ਟੈਂਪੂ ਖਾਲੀ ਹੋ ਜਾਣਾ। ਬਾਈ ਨੇ ਰੇਟ ਵਧੀਆ ਵਾਜਬ ਰੇਟ ਰੱਖਿਆ ਹੋਇਆ। ਸੋ ਇਸੇ ਤਰੀਕੇ ਨਾਲ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਇਹ ਬੰਦਾ ਕੰਮ ਕਰ ਸਕਦਾ, ਇਹ ਬੰਦਾ ਆਟੋ ਲਿਆ ਕੇ ਇਸ ਤਰ੍ਹਾਂ ਵੇਚ ਸਕਦਾ ਔਰ ਮਿੰਟੋ ਮਿੰਟ ਸਾਰਾ ਪੈਸਾ ਨਾ ਤਾਂ ਆੜ੍ਹਤੀ ਕੋਲ ਜਾਣਾ, ਸਿੱਧਾ ਬੰਦੇ ਦੀ ਜੇਬ 'ਚ ਜਾ ਰਿਹਾ ਪੈਸਾ। ਸੋ ਇਸੇ ਤਰੀਕੇ ਨਾਲ ਜੇ ਕਿਸਾਨ ਭਰਾ ਯਾਰ, ਅੱਜ ਮੈਂ ਬਹੁਤ ਕਿਸਾਨ ਉਹ ਰੋ ਰਿਹਾ ਸੀਗਾ, ਸਰਕਾਰਾਂ ਨੂੰ ਕਹਿ ਰਿਹਾ ਸੀਗਾ ਸਰਕਾਰਾਂ ਇਹ ਨਹੀਂ ਕਰਦੀਆਂ, ਉਹ ਨਹੀਂ ਕਰਦੀਆਂ। ਯਾਰ ਥੋੜ੍ਹੀ ਜਿਹੀ ਕੋਸ਼ਿਸ਼ ਤੁਸੀਂ ਵੀ ਤਾਂ ਕਰ ਸਕਦੇ ਆ। ਆਹ ਬੰਦਾ ਗਰਾਊਂਡ ਰਿਐਲਿਟੀ ਆ, ਇਹ ਬੰਦਾ ਆਪ ਸਮਾਨ ਵੇਚ ਰਿਹਾ ਆਪਣਾ ਔਰ ਮੇਰੇ ਹਿਸਾਬ ਨਾਲ ਸਾਰਾ ਪੈਸਾ ਇਹਦੀ ਜੇਬ 'ਚ ਜਾ ਰਿਹਾ। ਸੋ ਇਸ ਕਰਕੇ ਆਹ ਦੇਖੋ, ਸਾਰਾ ਪੈਸਾ ਬੰਦੇ ਨੂੰ, ਨਾਲੇ ਸਮਾਨ ਵਿਕ ਜਾਣਾ, ਨਾਲੇ ਪੈਸਾ ਇਹਨੂੰ ਵਧੀਆ ਮਿਲ ਜਾਣਾ। ਤੇ ਵੀਰੋ, ਮੇਰੇ ਹਿਸਾਬ ਨਾਲ ਥੋੜ੍ਹੀ ਜਿਹੀ ਕੋਸ਼ਿਸ਼ ਸਾਡੇ ਕਿਸਾਨ ਭਰਾਵਾਂ ਨੂੰ ਵੀ ਕਰਨੀ ਚਾਹੀਦੀ ਹੈ। ਇਹੋ ਜਿਹਾ ਕੋਈ ਸਿਸਟਮ ਲਾ ਲਓ ਤੇ ਉਹ ਸਿਸਟਮ ਨੂੰ ਲਿਆ ਕੇ ਇਹੋ ਜਿਹੀ ਮਾਰਕੀਟ ਦੇ ਵਿੱਚ ਖੜ੍ਹਾ ਦਿਓ। ਆਹ ਦੇਖੋ, ਮੇਨ ਮਾਰਕੀਟ ਆ ਔਰ ਮੇਰੇ ਹਿਸਾਬ ਨਾਲ ਇਹਦਾ ਮਿੰਟੋ ਮਿੰਟ ਯਾਰ ਸਮਾਨ ਵਿਕ ਜਾਣਾ ਤੇ ਸਾਡੇ ਕਿਸਾਨ ਭਰਾਵਾਂ ਦਾ ਵੀ ਯਾਰ ਸਮਾਨ ਵਿਕ ਸਕਦਾ। ਸਰਕਾਰ ਨੂੰ ਕੋਸਣ ਦੇ ਨਾਲੋਂ ਥੋੜ੍ਹੀ ਜਿਹੀ ਕੋਸ਼ਿਸ਼ ਸਾਡੇ ਕਿਸਾਨ ਭਰਾਵਾਂ ਨੂੰ ਕਰਨੀ ਚਾਹੀਦੀ ਹੈ ਕਿ ਆਪ ਥੋੜ੍ਹਾ ਜਿਹਾ ਹੱਥੀਂ ਕੰਮ ਕਰਨਾ, ਜਿਸ ਤਰ੍ਹਾਂ ਕਿ ਆਪਣੀ ਫਸਲ ਲਗਾਉਣ, ਸਬਜ਼ੀਆਂ ਲਗਾਉਣ ਤੇ ਆਪ ਮੰਡੀਕਰਨ ਕਰਨ ਆਪਣਾ, ਆਪ ਉਹਨੂੰ ਵੇਚਣ। ਆਹ ਦੇਖੋ, ਬਾਈ ਨੇ ਯਾਰ ਕਿੰਨਾ ਸਮਾਨ ਲਿਆਂਦਾ ਹੋਇਆ ਮੰਡੀ ਤੋਂ। ਇਹ ਬਿਲਕੁਲ ਦੇਖੋ ਵਾਜਬ ਰੇਟ ਲਾ ਰਿਹਾ, ਧੱਕਾ ਪੈ ਰਿਹਾ ਬਾਈ ਦਾ, ਮਿੰਟੋ ਮਿੰਟ ਸਮਾਨ ਇਹ ਪੂਰਾ ਖਤਮ ਹੋ ਜਾਣਾ। ਸੋ ਇਸ ਕਰਕੇ ਮੇਰੀ ਕਿਸਾਨ ਭਰਾਵਾਂ ਨੂੰ ਯਾਰ ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਮੀਡੀਆ ਵੀ ਉੱਥੇ ਚਲੇ, ਉਹ ਬੰਦਾ ਰੋ ਰਿਹਾ ਸੀ ਕਿਸਾਨ ਭਰਾ, ਮੈਨੂੰ ਬੜਾ ਦੁੱਖ ਲੱਗਿਆ। ਪਰ ਮੈਂ ਸੋਚਿਆ, ਮੈਂ ਕਿਹਾ ਯਾਰ ਅੱਜ ਮੈਨੂੰ ਕੋਈ ਐਸਾ ਕੋਈ ਮਿਲ ਜਵੇ ਵੀਰ ਵੀ ਜਿਹੜਾ ਵੀ ਮੈਂ ਸਬਜ਼ੀ ਤੇ ਕੋਈ ਵੀਡੀਓ ਬਣਾਵਾਂ ਵਧੀਆ ਜਿਹੀ, ਤਾਂ ਕਿ ਜਿਹੜੀ ਔਰ ਕਿਸਾਨ ਭਰਾ ਦੇਖ ਵੀ ਸਕਣ ਕਿ ਆਪਣੀ ਸਬਜ਼ੀ ਤੁਸੀਂ ਆਪ ਵੇਚਣੀ ਸ਼ੁਰੂ ਕਰੋ ਤਾਂ ਕਿ ਤੁਹਾਨੂੰ ਜਿਹੜਾ ਪੈਸਾ ਤੁਹਾਡੀ ਜੇਬ 'ਚ ਜਾਵੇ। ਸੋ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ, ਖਾਸ ਕਰਕੇ ਕਿਸਾਨ ਭਰਾਵਾਂ ਨੂੰ, ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਆਪ ਕਰਨਾ ਸ਼ੁਰੂ ਕਰੋ ਮੰਡੀਕਰਨ ਆਪਣਾ ਯਾਰ, ਪੈਸਾ ਤੁਹਾਡੀ ਜੇਬ 'ਚ ਜਾਊਗਾ। ਤੁਹਾਨੂੰ ਸਰਕਾਰ ਨੂੰ ਨਾ ਤਾਂ ਕੋਸਣ ਦੀ ਲੋੜ ਆ, ਨਾ ਗਾਲਾਂ ਕੱਢਣ ਦੀ ਲੋੜ ਆ, ਨਾ ਤਾਂ ਤੁਹਾਨੂੰ ਕਿਤੇ ਧਰਨੇ ਤੇ ਜਾਣ ਦੀ ਲੋੜ ਪਊਗੀ। ਪੈਸਾ ਤੁਹਾਡੀ ਜੇਬ ਦੇ ਵਿੱਚ ਸਿੱਧਾ ਆਊਗਾ। ਸੋ ਇਸ ਤਰ੍ਹਾਂ ਦਾ ਉਪਰਾਲਾ ਕਿਸਾਨ ਭਰਾਵਾਂ ਨੂੰ ਕਰ ਲੈਣਾ ਚਾਹੀਦਾ। ਸੋ ਅੱਜ ਦੀ ਵੀਡੀਓ ਜੇ ਚੰਗੀ ਲੱਗੇ ਤਾਂ ਪਲੀਜ਼ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਸਾਰੇ ਭੈਣ ਭਰਾਵਾਂ ਦੇ ਗਰੁੱਪਾਂ ਦੇ ਵਿੱਚ ਜਾਣੀ ਚਾਹੀਦੀ ਹੈ ਇਹ ਵੀਡੀਓ।